ਮੁਰਦਾਬਾਦ। ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ ਕੱਲੇ।
ਲੜਾਈ ਗਿਆਨ ਤੋਂ ਬਿਨਾਂ ਨਹੀਂ ਲੜੀ ਜਾਣੀ। ਜੇ ਤੁਹਾਨੂੰ ਗਿਆਨ ਨਾ ਹੋਇਆ, ਤੁਸੀਂ ਥੱਕ ਜਾਓਗੇ, ਹੰਭ ਜਾਓਗੇ ਕਦੇ ਵਾਰ ਆ ਕੇ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਹੈ, ਸਾਰੇ ਪੰਜਾਬ 'ਚ ਪੰਜ ਮੰਤਰੀਆਂ ਦੇ ਖਿਲਾਫ ਧਰਨੇ ਹੈ, ਪੰਜਾਬ ਸਰਕਾਰ ਦੇ ਖਿਲਾਫ ਧਰਨੇ ਹੈ। ਇਹ ਧਰਨੇ ਕਿਉਂ ਹੈ, ਇਹਦੇ 'ਚ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸਣਾ ਹੈ। ਇਹ ਲੜਾਈ ਕਿਵੇਂ ਜਿੱਤੀ ਜਾਣੀ ਹੈ, ਇਹ ਵੀ ਤੁਹਾਨੂੰ ਬੁਲਾਰਿਆਂ ਨੇ ਦੱਸਣਾ ਹੈ।
ਵਿਛਾ ਲਓ ਹੁਣ, ਕਿਉਂਕਿ ਆ ਗਏ। ਆਪਣੇ ਅੱਜ ਦੀ ਸਟੇਜ ਦੀ ਕਾਰਵਾਈ ਦਿਹਾਤੀ ਮਜ਼ਦੂਰ ਸਭਾ ਦੇ ਸਾਥੀਆਂ ਨੇ ਚਲਾਉਣੀ ਹੈ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਸਟੇਜ ਦੀ ਕਾਰਵਾਈ ਚਲਾਉਣ। ਤੇ ਭੈਣੋ, ਆਪਾਂ ਬਹੁਤਾ ਸਮਾਂ ਨਹੀਂ ਲਾਉਣਾ ਇੱਥੇ, ਕਿਉਂਕਿ ਆਪਾਂ ਆਪਣੀਆਂ ਗੱਲਾਂ ਜਿਹੜੀਆਂ ਉਹ ਸਾਰੀਆਂ ਕਰ ਚੁੱਕੇ ਆ। ਸੋ ਆਪਣਾ ਜਿਹੜਾ ਮੰਗ ਪੱਤਰ ਆ, ਉਹ ਆਪਾਂ ਇੱਥੇ ਜਿਹੜੇ ਵੀ ਅਧਿਕਾਰੀ ਮੌਜੂਦ ਆ, ਕਿਉਂਕਿ ਪੰਜਾਬ ਸਰਕਾਰ ਦੇ ਮੰਤਰੀ ਆ ਜਿਹੜੇ, ਜਿਹੜੀ ਬੀਬੀ ਕੱਲ੍ਹ ਹੀ ਉਦਘਾਟਨ ਕਰਦੀ ਫਿਰਦੀ ਸੀ ਇੱਥੇ ਮਲੋਟ ਦੇ ਵਿੱਚ, ਅੱਜ ਲੱਗਦਾ ਸਾਨੂੰ ਦਿਖਾਈ ਨਹੀਂ ਦੇ ਰਹੀ ਉਹ। ਅਸੀਂ
ਮਾਨ ਸਰਕਾਰ ਮੁਰਦਾਬਾਦ। ਬੀਬੀ ਬਲਜੀਤ ਕੌਰ ਮੰਤਰੀ ਮੁਰਦਾਬਾਦ। ਮਜ਼ਦੂਰ ਮੰਗਾਂ ਨੂੰ ਨਜ਼ਰਅੰਦਾਜ਼ ਕਰਨ ਵਾਲੀ ਸਰਕਾਰ ਮੁਰਦਾਬਾਦ।
ਚਲੋ ਕਰਕੇ ਇਹਨਾਂ ਨੂੰ ਲੋਕ ਤਾਕਤ ਦਾ ਸਬਕ ਸਿਖਾਉਣ ਦੇ ਵਾਸਤੇ ਜਿਹੜਾ ਆਪਣਾ ਪੰਦਰਾਂ ਮੰਗਾਂ ਦਾ ਮੰਗ ਪੱਤਰ ਆ, ਉਹ ਸਾਡੇ ਆਗੂ ਤੁਹਾਡੇ ਨਾਲ ਅਹ, ਸਾਡੀ ਹਾਜ਼ਰੀ ਦੇ ਵਿੱਚ ਇਹਨਾਂ ਅਧਿਕਾਰੀਆਂ ਨੂੰ ਦੇਣਗੇ।